ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਫਤਿਆਬਾਦ ਵਿਖੇ ਬੀਤੇ ਦਿਨੀ ਹੋਈ ਗਰੀਬ ਝੁੱਗੀਆਂ ਵਿੱਚ ਲੋਕਾਂ ਦੇ ਵਿੱਚ ਆਪਸੀ ਝੜਪ, ਇਲਾਜ ਦੌਰਾਨ ਹੋਈ ਅੱਜ ਨੌਜਵਾਨ ਦੀ ਮੌਤ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਨੌਜਵਾਨ ਦੀ ਭੈਣ ਪੂਜਾ ਅਤੇ ਹੋਰਨਾਂ ਨੇ ਦੱਸਿਆ ਕਿ ਮੇਰਾ ਭਰਾ ਮੁਕੱਦਰ ਜੋ ਫਤਿਆਬਾਦ ਕਿਸੇ ਦੇ ਕੋਲੋਂ ਆਪਣੇ ਪੈਸੇ ਲੈਣ ਲਈ ਆਇਆ ਸੀ, ਤਾਂ ਪਿੰਡ ਫਤਿਆਬਾਦ ਦੀ ਦਾਣਾ ਮੰਡੀ ਵਿੱਚ ਮੇਰੇ ਭਰਾ ਦੀ ਉਹਨਾਂ ਲੋਕਾਂ ਨੇ ਕਾਫੀ ਕੁੱਟਮਾਰ ਕੀਤੀ, ਜਿਨ੍ਹਾਂ ਲੋਕਾਂ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਜਿਸ ਦੀ ਅੱਜ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਦੋਂ ਮੀਡੀਆ ਨੇ ਪੁਲਿਸ ਥਾਣਾ ਗੋਇੰਦਵਾਲ ਸਾਹਿਬ ਦੇ ਐਸਐਸਓ ਗੁਰਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਲਏ ਗਏ ਹਨ, ਜੋ ਵੀ ਕਾਰਵਾਈ ਹੋਵੇਗੀ ਕੀਤੀ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਗਰੀਬ ਪਰਿਵਾਰ ਨੂੰ ਇਨਸਾਫ ਕਦੋਂ ਤੱਕ ਦਿਵਾਇਆ ਜਾਵੇਗਾ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪੂਜਾ।
ਇਹ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰਾ ਭਰਾ।
ਕੀ ਨਾਮ ਸੀ ਇਹਨਾਂ ਦਾ?
ਮੁਕੱਦਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਭਾਜੀ, ਇੱਥੇ ਆਇਆ ਸੀ ਪੈਸੇ ਲੈਣ ਵਾਸਤੇ, ਲੜਾਈ ਹੋਈ, ਬਸ ਲੜਾਈ 'ਚ ਮੇਰੇ ਭਰਾ ਦੇ ਸੱਟਾਂ ਲੱਗ ਗਈਆਂ।
ਕਿਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ?
ਇਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ, ਜਿਹੜੇ ਇੱਥੇ ਰਹਿੰਦੇ ਫਤਿਆਬਾਦ ਦੇ ਬੰਦੇ। ਇਹਨਾਂ ਵੱਲੋਂ ਸੱਟਾਂ ਮੰਗਲਵਾਰ ਲੱਗੀਆਂ ਜੀ। ਮੰਗਲਵਾਰ ਸੱਟਾਂ ਲੱਗੀਆਂ, ਬੁੱਧਵਾਰ ਮੈਂ ਇਹਨੂੰ ਦਾਖਲ ਕਰਾਇਆ ਜੀ। ਮੈਂ ਬੁੱਧਵਾਰ ਇਹਨਾਂ ਕੋਲ ਪਹੁੰਚੀ ਆ। ਇਹਦੀ ਮਾਂ ਅੱਖਾਂ ਤੋਂ ਅੰਨੀ, ਮੇਰੀ ਮਾਂ ਅੱਖਾਂ ਤੋਂ ਅੰਨੀ ਆ, ਨਹੀਂ ਜਾ ਸਕਦੀ ਕਿਤੇ ਵੀ। ਨਾ ਕੋਈ ਭੈਣ ਨਾ ਭਰਾ ਹੋਰ ਹੈਗਾ ਜਿੰਨੇ ਖੜਨਾ ਆ। ਮੈਂ ਇਕੱਲੀ ਆਈ, ਮੈਂ ਹੀ ਇਕੱਲੀ ਨੇ ਦਾਖਲ ਕਰਾਇਆ, ਮੈਂ ਹੀ ਸਭ ਕੁਝ ਕੀਤਾ। ਇੱਥੇ ਵੀ ਮਰੇ ਨੇ, ਮੈਂ ਹੀ ਲਿਆਂਦਾ ਚੁੱਕ ਕੇ।
ਹਸਪਤਾਲ ਮੌਤ ਹੋਈ ਇਹਨਾਂ ਦੀ?
ਹਾਂਜੀ, ਬਾਹਰ ਆ ਕੇ ਮੌਤ ਹੋਈ ਆ। ਛੁੱਟੀ ਲੈ ਲਈ ਸੀਗੀ।
ਕੀ ਇਹਨਾਂ ਦਾ ਨਾਮ ਸੀ ਤੇ ਵਿਆਹੇ ਸੀ ਜਾਂ ਕੁਆਰੇ ਸੀ?
ਵਿਆਹੇ ਸੀ ਜੀ ਭਾਜੀ, ਤਿੰਨ ਬੱਚੇ ਉਹਦੇ, ਦੋ ਕੁੜੀਆਂ ਇੱਕ ਮੁੰਡਾ ਹੈਗਾ।
ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਾ ਰਹੇ?
ਇਸ ਟਾਈਮ ਭਾਜੀ ਹੁਣ ਹੀ ਪਹੁੰਚੇ ਵਾ ਅਸੀਂ ਤੇ ਇੱਥੇ ਆ ਕੇ ਸਾਡੀ ਕਾਰਵਾਈ ਚੱਲਿਆ ਕਰਦੀ ਆ, ਪਿੱਛੇ ਕੋਈ ਕਾਰਵਾਈ ਨਹੀਂ ਚੱਲੀ ਸਾਡੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਜੀ?
ਇਹਨਾਂ ਨੇ ਕੋਈ ਮੰਗ ਨਹੀਂ ਕੀਤੀ ਸਾਡੇ ਨਾਲ ਕੋਈ ਕੁਛ।
ਤੁਹਾਡੇ ਵੱਲੋਂ ਕੀ ਮੰਗ ਹੈ?
ਸਾਡੇ ਲਈ ਇਹੀ ਮੰਗ ਆ ਕਿ ਸਾਡੇ ਭਰਾ ਤੇ ਮੁੜਨਾ ਨਹੀਂ ਆ ਨੂੰ, ਉਹਨਾਂ ਨੂੰ ਸਜ਼ਾ ਬੰਦਿਆਂ ਨੂੰ ਮਿਲਣੀ ਚਾਹੀਦੀ ਆ। ਅਸੀਂ ਕੁਛ ਨਹੀਂ ਚਾਹੁੰਦੇ ਆ, ਨਾ ਹੀ ਸਾਨੂੰ ਕਿਸੇ ਚੀਜ਼ ਨਾਲ ਲੈਣਾ ਦੇਣਾ ਨਹੀਂ ਆ, ਬਸ ਮੇਰੇ ਭਰਾ ਦਾ ਹੱਕ ਮਿਲਣਾ ਚਾਹੀਦਾ ਉਹਨੂੰ। ਜਿੱਦਾਂ ਮੇਰਾ ਭਰਾ ਦੁਨੀਆ ਤੋਂ ਗਿਆ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ।
ਜੇਕਰ ਨਹੀਂ ਇਨਸਾਫ ਮਿਲਦਾ ਤਾਂ ਫਿਰ ਕੀ ਕਰੋਗੇ?
ਜੇ ਨਹੀਂ ਇਨਸਾਫ ਕੀਤਾ ਤੇ ਅਸੀਂ ਫਿਰ ਆਪ ਦੇਖਾਂਗੇ ਕੀ ਕਰਨਾ।
ਕੀ ਨਾਮ ਵੀ ਤੁਹਾਡਾ?
ਭਾਜੀ ਵਿੱਕੀ।
ਕਿਹੜਾ ਪਿੰਡ ਹੈ ਜੀ?
ਮੈਂ ਭਾਜੀ ਉਹਦਾ ਇੱਥੇ ਰਹਿੰਦਾ ਫਿਲਹਾਲ, ਜਨਾਨੀ ਕੀਤੀ ਇੱਥੇ ਦੀ ਮੈਂ। ਤੇ ਭਰਾ ਤੋਂ ਮੈਂ ਭਾਜੀ ਪੈਸੇ ਦੇਣੇ ਸੀ ਥੋੜੇ ਜਿਹੇ ਭਰਾ ਦੇ 5000। ਭਰਾ ਵਿਚਾਰਾ ਮੇਰੇ ਕੋਲ ਆਇਆ ਪੈਸੇ ਲੈਣ ਲਈ। ਮੈਂ ਇੱਥੇ ਇਹਨਾਂ ਦੇ ਘਰ ਨਹੀਂ ਰਹਿੰਦਾ, ਮੈਂ ਮੰਡੀ 'ਚ ਰਹਿੰਦਾ ਸੀ ਭਾਜੀ। ਤੇ ਮੰਡੀ ਦੇ ਵਿੱਚ ਭਾਜੀ ਮੇਰਾ ਭਰਾ ਮੇਰੀ ਸਾਰੀ ਮੰਨ ਜਾਂਦਾ ਸੀ ਗੱਲ, ਮੈਂ ਉਹਦੀ ਮੰਨ ਜਾਂਦਾ ਸੀ। ਮੈਂ ਉਹਨੂੰ ਕਿਹਾ ਵੀ ਭਾਜੀ ਮੈਂ ਤੇਰੇ 10-20 ਦਿਨ ਲਾ ਕੇ ਪੈਸੇ ਤੈਨੂੰ ਦੇ ਦਾਂਗਾ 5000। ਤੇ ਮੈਂ ਕਿਹਾ ਮੈਂ ਤੇਰੇ ਨਾਲ ਘਰ ਹੀ ਚੱਲਦਾ ਹਾਂ। ਘਰ ਹੀ ਭਾਜੀ ਜਾਣ ਲੱਗਾ, ਜਨਾਨੀ ਦਾ ਘਰ ਵਾਲਾ ਮੁੰਡਾ ਨਾ ਜਿਹੜਾ।
ਜਿਹੜੀ ਮੌਤ ਹੋਈ ਆ, ਕੀ ਗੱਲਬਾਤ ਹੋਈ ਸਾਰੀ?
ਗੱਲ ਤਾਂ ਸੁਣੋ, ਉਹ ਦੱਸਣ ਲੱਗਾ, ਸੱਟਾਂ ਲੱਗੀਆਂ ਭਾਜੀ, ਉਹ ਦੱਸਣ ਲੱਗਾ। ਜਦੋਂ ਮਤਲਬ ਘਰ ਜਾਣ ਲੱਗੇ ਨਾ ਅਸੀਂ ਮੰਡੀ ਵਿੱਚੋਂ, ਦੋਨੇ ਭਰਾ ਅਸੀਂ, ਉਦੋਂ ਸਹੀ ਕੋਈ ਲੜਾਈ ਨਹੀਂ ਹੋਈ। ਅਸੀਂ ਭਾਜੀ ਘਰ ਜਾਣ ਲੱਗਿਆ, ਜਨਾਨੀ ਦਾ ਮੁੰਡਾ ਜਿਹੜਾ ਨਾ ਬਨਾਸ਼ ਹੈ ਭਾਜੀ, ਇਹ ਆਣ ਕੇ ਭਾਜੀ ਮੰਡੀ ਵਿੱਚ ਬੰਦੇ ਪੰਜ ਸੱਤ ਲਿਆ ਕੇ ਤੇ ਗਲ ਪੈ ਗਿਆ। ਉਹ ਤੋਂ ਨਾਲ ਭਾਜੀ ਇਹਦਾ ਮੋਟਰਸਾਈਕਲ ਖੋਹ ਲਿਆ ਮੇਰੇ ਭਰਾ ਦਾ। ਅਸੀਂ ਉੱਥੋਂ ਲੜਾਈ ਹੋ ਵੀ ਗਈ ਮਾੜੀ ਮੋਟੀ, ਖਤਮ ਹੋ ਗਈ। ਅਸੀਂ ਚੱਲ ਚੱਲੇ ਸੀ ਘਰ ਨੂੰ ਆਪਣੇ। ਉੱਥੋਂ ਭਾਜੀ ਆਹ ਘਰ ਵਾਲਾ ਜਿਹੜਾ ਬੰਦਾ ਨਾ, ਇਹ ਆ ਗਿਆ ਅੱਡੇ ਵਿੱਚ। ਇਹ ਕਹਿੰਦਾ ਇੱਧਰ ਆਓ। ਮੋਟਰਸਾਈਕਲ ਰੋਕ ਲਿਆ, ਮੋਟਰਸਾਈਕਲ ਖੋਹ ਕੇ ਭਾਜੀ ਇਹਨਾਂ ਨੇ ਮਹੱਲੇ 'ਚ ਲੈ ਆਂਦਾ। ਮਹੱਲੇ 'ਚ ਲੈ ਆਂਦਾ ਭਾਜੀ, ਮਹੱਲੇ 'ਚ ਅਸੀਂ ਇਹਨਾਂ ਕੋਲ ਮੋਟਰਸਾਈਕਲ ਲੈਣ ਆਏ, ਆਉਂਦੇ ਆ ਭਾਜੀ ਸਾਡੇ ਫੇਰ ਗਲ ਪੈ ਗਏ। ਮੈਂ ਆਪਣੇ ਭਰਾ ਨੂੰ ਭਾਜੀ, ਸੁਣ ਸੁਣ, ਮੈਂ ਭਾਜੀ ਕਿੰਨਾ ਕੁ ਬਚਾਉਣਾ ਹੈ ਆਪਣੇ ਭਰਾ ਨੂੰ? ਲੱਤ ਮੇਰੀ ਟੁੱਟੀ ਆ, ਦੇਖੋ ਜਿੱਥੇ ਭਾਜੀ ਰਾਠ ਪਈ ਹੈ ਨਾ, ਮੈਂ ਆਪਣੇ ਭਰਾ ਨੂੰ ਬਚਾਉਂਦਾ ਰਿਹਾ। ਮੇਰੀ ਲੱਤ ਤੇ ਰਾਠ ਜਿੱਥੇ ਪਈ, ਉੱਥੇ ਡਾਂਗ ਮਾਰ ਕੇ ਉਹਨਾਂ ਨੇ ਮੈਨੂੰ ਪੰਜ ਸੱਤ ਬੰਦਿਆਂ ਨੇ ਹਸਪੀਟਲ ਦੇ ਬੂਹੇ ਗਾੜੀ ਸੁੱਟ ਦਿੱਤਾ। ਕੋਈ ਡਾਂਗਾ ਮਾਰਨ ਦਿਆ, ਕੋਈ ਕੁਛ ਮਾਰਨ ਦਿਆ। ਭਾਜੀ ਆ ਵੇਖੋ ਮੇਰੇ ਸੱਟਾਂ ਕਿੰਨੀਆਂ ਲੱਗੀਆਂ, ਲੱਤ ਦੀ ਪਲੇਟ ਹਿੱਲ ਗਈ।
ਕਿੱਦਣ ਦੀ ਗੱਲਬਾਤ ਆ ਤੇ ਮੌਤ ਕਦੋਂ ਹੋਈ ਹੈ?
ਮੌਤ ਭਾਜੀ ਅੱਜ 6 ਵਜੇ ਹੋਈ ਸਵੇਰੇ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਜੀ?
ਨਹੀਂ ਭਾਜੀ, ਕੋਈ ਨਹੀਂ ਪਹੁੰਚਾ।
ਕੀ ਮੰਗ ਕਰਦੇ ਜੀ?
ਮੰਗ ਸਾਡੀ ਭਾਜੀ ਕੁਛ ਵੀ ਹੈ ਨਹੀਂ, ਜਿੱਦਾਂ ਸਾਡਾ ਭਰਾ ਜਹਾਨੋਂ ਤੁਰ ਗਿਆ ਜੀ, ਉੱਦਾਂ ਇਹ ਬੰਦਿਆਂ ਨੂੰ ਭਾਜੀ ਸਜ਼ਾ ਮਿਲਣੀ ਚਾਹੀਦੀ ਹੈ। ਉਹਦੇ ਵਿਚਾਰੇ ਦੇ ਤਿੰਨ ਬੱਚੇ ਰੁਲ ਗਏ ਜੀ, ਦੋ ਨਿੱਕੀਆਂ ਨਿੱਕੀਆਂ ਗੁੱਡੀਆਂ ਹੀ ਡਿੱਡੀਆਂ, ਇੱਕ ਨਿੱਕਾ ਜਿਹਾ ਮੁੰਡਾ ਭਾਜੀ, ਤੇ ਉਹਦੇ ਘਰ ਦੀ ਵੀ ਨੌਜਵਾਨ ਨੂੰ ਸਾਹਿਬ ਜੀ। ਬਾਕੀ ਹੋਰ ਸਾਡਾ ਕੋਈ
ਮਰਡਰ ਹੋਇਆ ਜੀ, ਕੀ ਮਾਮਲਾ ਸਾਰਾ ਜੀ?
ਹਾਂਜੀ।
ਜਿਹੜਾ ਫਤਿਆਬਾਦ ਝੁੱਗੀਆਂ ਦੇ ਵਿੱਚ ਮਰਡਰ ਹੋਇਆ ਜੀ, ਕੀ ਸਾਰਾ ਮਾਮਲਾ ਜੀ?
ਮਰਡਰ ਨਹੀਂ ਹੋਇਆ, ਇਹ ਇਹਨਾਂ ਦੀ ਕੋਈ 10-15 ਦਿਨ ਪਹਿਲਾਂ ਕਹਿਣ ਡੇ ਵੀ ਦਰ ਦੁਰ ਕੀਤੀ ਸੀ ਤੇ ਦੋਨਾਂ ਭਰਾਵਾਂ ਨੂੰ ਉੱਥੇ ਦਾਖਲ ਕਰਾਤਾ। ਅੱਜ ਇਹਨਾਂ ਨੂੰ ਡਿਸਚਾਰਜ ਕਰ ਦਿੱਤਾ ਸੀ ਉੱਥੋਂ ਇੱਕ ਭਰਾ ਨੂੰ, ਤੇ ਉਹ ਘਰ ਲੈ ਕੇ ਜਾਣ ਡਏ ਸੀ ਤੇ ਉਹਦੀ ਮੌਤ ਹੋ ਗਈ ਜਾਂਦੇ ਦੀ।
ਤੁਸੀਂ ਮੌਕੇ ਤੇ ਪਹੁੰਚੇ ਸਰ, ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਕੀਤੀ ਹੈ, ਬਿਆਨ ਲਿਖੇ ਇਹਨਾਂ ਦੇ ਤੇ ਪੋਸਟਮਾਰਟਮ ਕਰਾਉਣ ਲੱਗੇ ਹਾਂ। ਜੋ ਵੀ ਸਾਹਮਣੇ ਤੱਥ ਆਉਂਦੇ ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਵੇ।
ਸਰ, ਕੀ ਕੀ ਨੌਜਵਾਨ ਦਾ ਨਾਮ ਸੀ ਜਿਹਦੀ ਮੌਤ ਹੋਈ ਹੈ?
ਨਾਮ ਯਾਰ ਮੈਨੂੰ ਪਤਾ, ਨਾਮ ਨਹੀਂ ਪਤਾ।